ਸਤਿਕਾਰਯੋਗ ਬਜ਼ੁਰਗ, ਮਾਤਾਵਾਂ, ਭੈਣਾਂ, ਮੇਰੇ ਵੱਡੇ ਤੇ ਛੋਟੇ ਵੀਰ, ਸਭ ਤੋਂ ਪਹਿਲਾਂ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਖੁਸ਼ੀਆਂ ਦਾ, ਬਹੁਤ ਹੀ ਭਾਗਾਂ ਦਾ ਦਿਨ ਹੈ। ਅੱਜ ਅਸੀਂ ਪਿੰਡ ਜੇਜੋਂ ਦੋਆਬਾ ਵਿਖੇ ਇਕੱਤਰ ਹੋਏ ਹਾਂ ਸਾਰੇ। ਸਭ ਤੋਂ ਪਹਿਲਾਂ ਜੋ ਸੁਵਿਧਾ ਕੇਂਦਰ ਦਾ ਉਦਘਾਟਨ ਕੀਤਾ ਗਿਆ, ਫਿਰ ਅਸੀਂ ਜੋ ਐਗਰੀਕਲਚਰ ਆਫਿਸ ਦਾ ਕਰਨਾ ਹੈ ਉਦਘਾਟਨ ਤੇ ਸੀਵਰੇਜ ਦਾ ਕਰਨਾ ਹੈ, ਜੋ ਸੀਵਰੇਜ ਦੇ ਕੰਮਕਾਜ ਸ਼ੁਰੂ ਕੀਤੇ ਜਾ ਰਹੇ ਨੇ, ਤੇ ਮੈਂ ਉਸ ਦੇ ਲਈ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਤੇ ਅੱਜ ਮੈਂ ਧੰਨਵਾਦ ਕਰਦਾ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਹਰਮਨ ਪਿਆਰੇ ਨੇਤਾ ਸਾਡੇ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਤੇ ਸਾਡੇ ਨਗਰ ਦੇ ਸਰਪੰਚ ਸਾਹਿਬ ਪ੍ਰਵੀਨ ਕੁਮਾਰ ਸੋਨੀ ਜੀ, ਸਾਡੇ ਪੰਚਾਇਤ ਮੈਂਬਰ ਰੇਨੂ ਬਾਲਾ ਜੀ, ਬਾਕੀ ਸਾਰੇ ਪੰਚਾਇਤ ਮੈਂਬਰ ਸਾਹਿਬਾਨ, ਸਾਡੇ ਬਲਾਕ ਪ੍ਰਧਾਨ ਅਦਿੱਤਿਆ ਸ਼ਰਮਾ ਜੀ, ਸਾਰੇ ਇਲਾਕੇ ਦੇ ਵੱਖ-ਵੱਖ ਨਗਰਾਂ ਤੋਂ ਆਏ ਸਰਪੰਚ ਸਾਹਿਬਾਨ, ਪੰਚਾਇਤ ਮੈਂਬਰ ਸਾਹਿਬਾਨ, ਮੋਤਵਾਰ ਸੱਜਣ, ਸਾਡੇ ਸਾਰੇ ਅਫਸਰ ਸਾਹਿਬਾਨ, ਬਹੁਤ ਹੀ ਸਤਿਕਾਰਯੋਗ ਜੋ ਹੁਣੀ ਆਪਣੇ ਬਹੁਤ ਵਧੀਆ ਤਰੀਕੇ ਦੇ ਨਾਲ ਤੁਹਾਡੇ ਨਾਲ ਵਿਚਾਰ ਸਾਂਝੇ ਕਰਕੇ ਗਏ ਨੇ ਰਾਮ ਕੁਮਾਰ ਜੀ, ਜੋ ਉਹਨਾਂ ਦੀ ਪਿੰਡ ਨੂੰ ਦੇਣ ਹੈ ਸਿੱਖਿਆ ਦੇ ਵਿੱਚ, ਤੇ ਸਾਡੇ ਬਾਬਾ ਜੀ ਬਾਬਾ ਅਮਰੀਕ ਸ਼ਾਹ ਜੀ, ਉਹਨਾਂ ਦਾ ਨਾਮ ਮੈਂ ਅਖੀਰ ਦੇ ਵਿੱਚ ਲੈ ਰਿਹਾ ਕਿਉਂਕਿ ਉਹਨਾਂ ਦੀ ਜੋ ਆਸ਼ੀਰਵਾਦ ਹੈ, ਉਹਨਾਂ ਦੀ ਮਿਹਰ ਹੈ, ਉਹਨਾਂ ਨੇ ਮਿਹਰ ਭਰਾ ਹੱਥ ਹਮੇਸ਼ਾ ਬਣਾਈ ਰੱਖਿਆ ਐਮਪੀ ਸਾਹਿਬ ਤੇ ਵੀ, ਤੇ ਜਦੋਂ ਮੈਂ ਵੀ ਮਿਲਿਆ ਇੰਨੇ ਪਿਆਰ ਨਾਲ ਉਹਨਾਂ ਨੇ ਮੈਨੂੰ ਆਪਣਾ ਆਸ਼ੀਰਵਾਦ ਦਿੱਤਾ ਤੇ ਸਾਰੇ ਪਿੰਡ ਵਾਸੀ ਵੀ, ਪਿੰਡ ਵਾਸੀਆਂ ਨੂੰ ਵੀ ਇੰਨਾ ਪਿਆਰ ਦਿੰਦੇ ਆ। ਅਸੀਂ ਸਾਰੇ ਉਹਨਾਂ ਦੇ ਬਹੁਤ ਧੰਨਵਾਦੀ ਹਾਂ, ਬਹੁਤ ਸ਼ੁਕਰਗੁਜ਼ਾਰ ਨੇ। ਮੈਂ ਸਾਰੇ ਹੋਰ ਵੀ ਆਏ, ਕਿਸੇ ਦਾ ਨਾਮ ਲੈਣਾ ਮੈਂ ਭੁੱਲ ਗਿਆ, ਮੈਂ ਮਾਫੀ ਚਾਹੁੰਦਾ। ਸਾਰੇ ਪੱਤਰਕਾਰ ਸਾਹਿਬਾਨ ਵੀ ਬਹੁਤ ਸਾਡੇ ਨਾਲ ਸਾਡੇ ਸੱਜਣ ਨੇ ਤੇ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਇਸੇ ਤਰ੍ਹਾਂ ਹੀ ਜੋ ਸਰਪੰਚ ਸਾਹਿਬ ਨੇ ਹੋਰ ਸਮੱਸਿਆਵਾਂ ਦੱਸੀਆਂ, ਕਿਉਂਕਿ ਅੱਜ ਅਸੀਂ ਸਾਰੇ ਇਕੱਤਰ ਹੋਏ ਹਾਂ ਕਿਉਂਕਿ ਮੌਕਾ ਇਹ ਵੀ ਹੁੰਦਾ ਕਿ ਇਹਨਾਂ ਨੇ ਧੰਨਵਾਦ ਕੀਤਾ, ਅਸੀਂ ਖੁਸ਼ੀਆਂ ਮਨਾਈਆਂ ਜੋ ਕੰਮ ਨਵੇਂ ਸ਼ੁਰੂ ਕੀਤੇ, ਪਰ ਕਈ ਕੰਮ ਜਿਹੜੇ ਹੈਗੇ ਅਸੀਂ ਉਹਨਾਂ ਬਾਰੇ ਵੀ ਗੱਲ ਕਰਨੀ ਬਹੁਤ ਜ਼ਰੂਰੀ ਹੈ। ਤੇ ਜਿਹੜੇ ਛੱਤੀ ਲਾਭਪਾਤਰੀ ਹੈ ਜਿਨ੍ਹਾਂ ਨੂੰ ਛੱਤਾਂ ਦੇ ਰਿਪੇਅਰ ਦੇ ਲਈ ਪੈਸੇ ਆਏ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ। ਤੇ ਜਿਹੜੇ ਰਹਿ ਗਏ ਨੇ ਉਹ ਵੀ ਚਿੰਤਾ ਨਾ ਕਰਨ, ਜਿੱਦਾਂ ਜਿੱਦਾਂ ਹੀ ਗ੍ਰਾਂਟ ਆਉਂਦੀ ਰਹਿੰਦੀ ਹੈ ਸਰਕਾਰ ਵੱਲੋਂ, ਸਾਡਾ ਇਹੀ ਕੰਮ ਹੁੰਦਾ ਕਿ ਅਸੀਂ ਜਿੰਨੀ ਜਲਦੀ ਹੋ ਸਕੇ ਤੁਹਾਡੇ ਤੱਕ ਪਹੁੰਚਾਈਏ, ਕਿਉਂ ਜੋ ਸਾਨੂੰ ਪਤਾ ਹੈ ਕਿ ਕਈ ਘਰਾਂ ਦੇ ਵਿੱਚ ਕਾਫੀ ਨੁਕਸਾਨ ਵੀ ਹੋਇਆ, ਕਿਉਂਕਿ ਹੁਣ ਬੀਤੇ ਸਮੇਂ ਹੜ੍ਹ ਵੀ ਆਏ ਸੀਗੇ, ਬਹੁਤ ਵੱਡੀ ਜੋ ਹੈ ਸਾਨੂੰ ਤਬਾਹੀ ਦੇਖਣ ਨੂੰ ਮਿਲੀ ਸੀ ਪੂਰੇ ਪੰਜਾਬ ਦੇ ਵਿੱਚ, ਬਹੁਤ ਨੁਕਸਾਨ ਹੋਇਆ, ਚਾਹੇ ਜਾਨੀ ਨੁਕਸਾਨ ਹੋਵੇ, ਮਾਲੀ ਨੁਕਸਾਨ ਹੋਵੇ।
ਤਾਂ ਅਸੀਂ ਸਰਕਾਰ ਦੇ ਤੌਰ ਤੇ ਸਾਡੀ ਇਹੀ ਕੋਸ਼ਿਸ਼ ਹੈ ਕਿ ਜਿੰਨਾ ਵੱਧ ਤੋਂ ਵੱਧ ਮੁਆਵਜ਼ਾ ਹੈ ਸਾਰੇ ਪਿੰਡ ਵਾਸੀਆਂ ਨੂੰ ਮਿਲ ਸਕੇ। ਤੇ ਜਿਸ ਕਿਸੇ ਦਾ ਸਰਪੰਚ ਸਾਹਿਬ ਹੋਰ ਵੀ ਜੇ ਕੋਈ ਜੇ ਹੋਰ ਵੀ ਕੋਈ ਰਹਿ ਗਿਆ ਹੋਵੇ, ਤੁਸੀਂ ਸਾਨੂੰ ਦੱਸ ਦਿਓ, ਜ਼ਰੂਰ ਸਾਡੇ ਤੱਕ ਪਹੁੰਚਾਓ, ਨਹੀਂ ਤਾਂ ਤੁਸੀਂ ਆਪ ਵੀ ਮੈਨੂੰ ਦੱਸ ਸਕਦੇ ਆ। ਤਾਂ ਤੁਸੀਂ ਇਸ ਪੱਖੋਂ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈ। ਤੇ ਜੋ ਜੋ ਸਰਪੰਚ ਸਾਹਿਬ ਨੇ ਹੋਰ ਵੀ ਸਮੱਸਿਆਵਾਂ ਦੱਸੀਆਂ, ਉਹਦਾ ਵੀ ਅਸੀਂ ਹੱਲ ਜ਼ਰੂਰ ਕਰਾਵਾਂਗੇ, ਵਧੀਆ ਤਰੀਕੇ ਦੇ ਨਾਲ ਕਰਾਵਾਂਗੇ। ਪਹਿਲਾਂ ਵੀ ਸਰਪੰਚ ਸਾਹਿਬ ਨੇ ਦੱਸੀਆਂ ਹੋਈਆਂ, ਉਹ ਸਾਰੀਆਂ ਸਮੱਸਿਆਵਾਂ ਦਾ ਵਧੀਆ ਤਰੀਕੇ ਦੇ ਨਾਲ ਹੱਲ ਕੱਢਾਂਗੇ। ਤਾਂ ਇੱਕ ਰਾਮ ਕੁਮਾਰ ਜੀ ਨੇ ਬੜੀ ਵਧੀਆ ਗੱਲ ਕੀਤੀ ਸੀ ਕਿ ਅਸੀਂ ਇੱਕ ਹਲਕੇ ਦੇ ਵਿਕਾਸ ਦੇ ਲਈ ਐਜੂਕੇਸ਼ਨ ਦਾ, ਸਿੱਖਿਆ ਦਾ ਸਫਲ ਹੋਣਾ ਬਹੁਤ ਜ਼ਰੂਰੀ ਹੈ। ਜਦ ਤੱਕ ਅਸੀਂ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਕਿਸੇ ਜੋਗਾ ਨਾ ਕਰ ਦਈਏ, ਤਦ ਤੱਕ ਹਲਕੇ ਦਾ ਜਾਂ ਏਰੀਆ ਦਾ ਸੁਧਾਰ ਨਹੀਂ ਅਸੀਂ ਕਰ ਸਕਦੇ। ਇਸ ਕਰਕੇ ਸਾਡੀ ਇਹੀ ਕੋਸ਼ਿਸ਼ ਹੈ, ਜਿਸ ਤਰ੍ਹਾਂ ਸਰਪੰਚ ਸਾਹਿਬ ਨੇ ਵੀ ਦੱਸਿਆ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਵਧੀਆ ਤੋਂ ਵਧੀਆ ਸਹੂਲਤਾਂ ਦਿੱਤੀਆਂ ਜਾਣ, ਨਾ ਕਿ ਸਿਰਫ ਪੜ੍ਹਾਈ ਦੇ ਲਈ, ਉਹਨਾਂ ਦੀ ਖੇਡ ਕੂਦ ਦੇ ਲਈ ਵੀ, ਤਾਂ ਕਿ ਵਧੀਆ ਸਟੇਡੀਅਮ ਬਣਾਏ ਜਾਣ ਜਿੱਥੇ ਬੱਚਾ ਸਾਡਾ ਨਸ਼ੇ ਤੋਂ ਵੀ ਦੂਰ ਰਹੇ, ਭੈੜੀਆਂ ਆਦਤਾਂ ਤੋਂ ਦੂਰ ਰਹੇ। ਤੇ ਨਾਲ ਹੀ ਉਸ ਤੋਂ ਬਾਅਦ ਇਹੀ ਨਹੀਂ ਕਿ ਸਿਰਫ ਪੜ੍ਹਾਈ ਕਰਾ ਕੇ ਛੱਡ ਦਿੱਤਾ, ਕਿਉਂਕਿ ਹਲਕੇ ਦਾ ਜਾਂ ਏਰੀਏ ਦਾ ਵਿਕਾਸ ਕਰਾਉਣ ਦੇ ਲਈ ਸਾਨੂੰ ਇਹ ਵੀ ਸਾਡੀ ਕੋਸ਼ਿਸ਼ ਹੈ ਕਿ ਉਹਨਾਂ ਨੂੰ ਵਧੀਆ ਤੋਂ ਵਧੀਆ ਨੌਕਰੀਆਂ ਵੀ ਦਿੱਤੀਆਂ ਜਾਣ। ਤਾਂ ਸਾਡੀ ਇਹੀ ਕੋਸ਼ਿਸ਼ ਹੈ ਕਿ ਜਿੱਥੇ ਇੰਡਸਟਰੀ ਵੀ ਲੈ ਕੇ ਆਈਏ, ਉਧਰ ਫਗਵਾੜਾ ਰੋਡ ਵਾਲੀ ਸਾਈਡ, ਫਗਲਾਣੇ ਵਾਲੀ ਸਾਈਡ ਵੀ ਇੰਡਸਟਰੀ ਬਹੁਤ ਜਲਦੀ ਬਣ ਜਾਏਗੀ, ਤਿਆਰ ਹੋ ਜਾਏਗੀ। ਤੇ ਸਾਡੀ ਇਹੀ ਕੋਸ਼ਿਸ਼ ਹੈ ਕਿ ਇਸ ਏਰੀਆ ਦੇ ਵਿੱਚ ਵੀ, ਕੰਢੀ ਏਰੀਆ ਦੇ ਵਿੱਚ ਵੀ ਅਸੀਂ ਵਧੀਆ ਇੰਡਸਟਰੀਆਂ ਲੈ ਕੇ ਆਈਏ, ਚਾਹੇ ਸਮਾਲ ਸਕੇਲ ਇੰਡਸਟਰੀ ਹੋਵੇ, ਜਿੱਥੇ ਸਾਡੀਆਂ ਮਹਿਲਾਵਾਂ ਵੀ ਕੰਮ ਕਰ ਸਕਣ, ਸਾਡੇ ਬੰਦੇ ਵੀ ਕੰਮ ਕਰ ਸਕਣ, ਸਾਰੇ ਭਰਾ। ਤੇ ਇਹੀ ਕੋਸ਼ਿਸ਼ ਹੈ ਸਾਡੀ ਤੇ ਇਹ ਕੰਮ ਜ਼ਰੂਰ ਕਰਾਵਾਂਗੇ ਵੀ ਵਧੀਆ ਤਰੀਕੇ ਦੇ ਨਾਲ ਮੁਕੰਮਲ ਕਰਾਵਾਂਗੇ। ਮੈਂ ਇੱਕ ਵਾਰੀ ਫਿਰ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।